ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਆਪਾਂ ਨੁਸਖਾ ਲੈ ਕੇ ਆਏ ਹਾਂ, ਕੱਚਾ ਪਾਰਾ ਸਰੀਰ 'ਚ ਜਿਹੜਾ ਚਲਾ ਜਾਂਦਾ ਉਹਨੂੰ ਕਿਵੇਂ ਕੱਢਣਾ, ਉਹਦਾ ਨੁਸਖਾ ਹੈ ਜੀ ਇਹ। ਜਾਂ ਕੋਈ ਤੁਹਾਨੂੰ ਧੋਖੇ ਨਾਲ ਖਵਾ ਦਿੰਦਾ ਅਤੇ ਜਾਂ ਤੁਸੀਂ ਗਲਤੀ ਨਾਲ, ਤਾਂ ਵੈਸੇ ਇਹਨੂੰ ਕੋਈ ਖਾਂਦਾ ਹੀ ਨਹੀਂ। ਅਤੇ ਇਹ ਕੱਚਾ ਪਾਰਾ ਖਾਣ ਦਾ ਉਹ ਜਿਹਨੇ ਆਤਮ ਹੱਤਿਆ ਕਰਨੀ ਹੁੰਦੀ ਹੈ, ਜਾਂ ਕੋਈ ਗਲਤ ਧੋਖੇ ਨਾਲ ਖਿਲਾ ਦਿੰਦਾ। ਸਰੀਰ ਦੇ ਅੰਦਰ ਕੱਚਾ ਪਾਰਾ ਬਹੁਤ ਹੀ ਜਿਹੜਾ ਹੁੰਦਾ ਖਤਰਨਾਕ ਹੁੰਦਾ ਜੇ ਸਰੀਰ ਅੰਦਰ ਚਲਾ ਜਾਵੇ ਅਤੇ, ਕਿਉਂਕਿ ਜਾਨਲੇਵਾ ਹੁੰਦਾ। ਜੇ ਕੱਚਾ ਪਾਰਾ ਤੁਹਾਡੇ ਸਰੀਰ ਦੇ ਅੰਦਰ ਚਲਾ ਜਾਂਦਾ ਨਾ, ਇਹ ਬਹੁਤ ਹੀ ਜਾਨਲੇਵਾ ਹੁੰਦਾ ਅਤੇ ਇਹ ਹੱਡੀਆਂ 'ਚ ਜਾ ਕੇ ਰਚਦਾ। ਇੱਕਦਮ ਇਹਦੇ ਨਾਲ ਮੌਤ ਨਹੀਂ ਹੁੰਦੀ, ਹੌਲੀ ਹੌਲੀ ਹੁੰਦੀ ਹੈ ਅਤੇ ਬਹੁਤ ਹੀ ਮਤਲਬ ਕਈ ਦਿਨਾਂ ਤੱਕ ਬੰਦਾ ਫਿਰ ਤੜਫਦਾ ਰਹਿੰਦਾ ਅਤੇ ਹੌਲੀ ਹੌਲੀ ਹੱਡਾਂ 'ਚ ਰਚ ਜਾਂਦਾ। ਬੰਦੇ ਦਾ ਜਿਹੜਾ ਸਰੀਰ ਹੈ ਉਹ ਸੁੱਕਦਾ ਜਾਂਦਾ ਅਤੇ ਇਸੇ ਤਰ੍ਹਾਂ ਮਤਲਬ ਸੁੱਕ ਸੁੱਕ ਕੇ ਮਤਲਬ ਦੀ ਮੌਤ ਹੋ ਜਾਂਦੀ ਹੈ ਇਨਸਾਨ ਦੀ। ਜੇ ਕਿਸੇ ਦੇ ਵੀ ਸਰੀਰ ਅੰਦਰ ਕੱਚਾ ਪਾਰਾ ਚਲਾ ਜਾਵੇ ਤਾਂ ਇਹ ਮਤਲਬ ਜਿਹੜਾ ਬਹੁਤ ਹੀ ਜਿਹੜਾ ਖਤਰਨਾਕ ਹੁੰਦਾ, ਜਾਨਲੇਵਾ ਹੁੰਦਾ। ਅਤੇ ਇਹ ਹੁੰਦਾ ਕੱਚਾ ਪਾਰਾ ਜਿਹੜਾ ਮਤਲਬ ਮਰਕਰੀ ਕਹਿ ਦਿੰਦੇ ਆਪਾਂ ਨੂੰ, ਇਹ ਉਹਦੇ ਲਈ ਨੁਸਖਾ ਹੈ ਜੀ, ਬਹੁਤ ਹੀ ਵਧੀਆ ਨੁਸਖਾ ਹੈਗਾ। ਅਤੇ ਇਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਜਿਹਨੂੰ ਕੋਈ ਵੀ ਨਹੀਂ ਕਰਦਾ ਸ਼ੇਅਰ। ਇੰਨੀਆਂ ਪੁਰਾਣੀਆਂ ਬੁੱਕਾਂ ਵੀ ਇਹਦੇ ਨੁਸਖੇ, ਜੇ ਕਿਸੇ ਇਹ ਬੁੱਕ ਲੱਗ ਜਾਂਦੀ ਹੈ ਤਾਂ ਆਪਣੀ ਦੁਕਾਨ ਚਲਾਉਂਦਾ ਹਰ ਕੋਈ। ਅਤੇ ਪਰ ਅਸੀਂ ਉਲਟੇ ਨੁਸਖੇ ਜਿਹੜੇ ਆ ਸ਼ੇਅਰ ਕਰ ਰਹੇ ਹਾਂ ਸਭ ਦੇ ਨਾਲ, ਕਿਉਂਕਿ ਹੁਣ ਤੁਹਾਨੂੰ ਲੋੜ ਨਹੀਂ ਹੈਗੀ ਵੈਦਾਂ ਕੋਲੇ ਘੁੰਮਣ ਦੀ, ਤੁਸੀਂ ਆਪ ਵੈਦ ਬਣ ਸਕਦੇ ਹੋ, ਆਪਣੇ ਘਰ 'ਚ ਆਪਣਾ ਇਲਾਜ ਆਪ ਕਰ ਸਕਦੇ ਹੋ। ਅਤੇ ਇਹਦੇ ਲਈ ਤੁਹਾਨੂੰ ਕਿਸੇ ਕੋਲੇ ਜਾਣ ਦੀ ਲੋੜ ਨਹੀਂ, ਬਸ ਆਪਦਾ ਉਹ ਨੁਸਖਾ ਸਹੀ ਲੈ ਕੇ ਬਿਮਾਰੀ ਦੇ ਹਿਸਾਬ ਨਾਲ ਅਤੇ ਇਹ ਨੁਸਖਾ ਘਰ 'ਚ ਤਿਆਰ ਕਰਕੇ ਤੁਸੀਂ ਆਪਣਾ ਇਲਾਜ ਕਰ ਸਕਦੇ ਹੋ। ਉਸੇ ਤਰ੍ਹਾਂ ਹੀ ਇਹ ਹੈ, ਜਿਵੇਂ ਕਿਸੇ ਦੇ ਸਰੀਰ ਦੇ ਅੰਦਰ ਕੱਚਾ ਪਾਰਾ ਜੇ ਚਲਾ ਗਿਆ ਤਾਂ ਉਹਨੂੰ ਕੱਢਣ ਦਾ ਜਿਹੜਾ ਨੁਸਖਾ ਹੈਗਾ, ਕਿਉਂਕਿ ਜੇ ਤੁਸੀਂ ਐਡਮਿਟ ਹੁੰਦੇ ਹੋ, ਜੇ ਤੁਹਾਡੇ ਅੰਦਰ ਸਰੀਰ ਦੇ ਅੰਦਰ ਕੱਚਾ ਪਾਰਾ, ਤਾਂ ਤੁਹਾਨੂੰ ਕਈ ਦਿਨ ਤੱਕ ਐਡਮਿਟ ਰੱਖਦੇ ਆ, ਡਰਿੱਪਾਂ ਲਗਾਉਂਦੇ ਨੇ, ਬਹੁਤ ਮਹਿੰਗਾ ਖਰਚਾ ਪੈਂਦਾ ਅਤੇ ਫਿਰ ਵੀ ਪਤਾ ਨਹੀਂ ਤੁਹਾਨੂੰ ਇਸ ਤੋਂ ਤੁਸੀਂ ਠੀਕ ਹੁੰਦੇ ਹੋ ਜਾਂ ਨਹੀਂ ਹੁੰਦੇ। ਪਰ ਇਹ ਜਿਹੜੇ ਨੁਸਖੇ ਨੇ ਬਹੁਤ ਹੀ ਜਿਹੜੇ ਪੱਕੇ ਨੁਸਖੇ ਹੈ, ਵੀ ਇੱਦਾਂ ਨਹੀਂ ਵੀ ਤੁਸੀਂ ਨਾ ਕਰੋ ਤਾਂ ਇਹਦਾ ਨਾ ਫਰਕ, ਤੁਹਾਨੂੰ ਲਾਭ ਨਾ ਮਿਲੇ। ਅਤੇ ਇੰਨੇ ਵਧੀਆ ਨੁਸਖੇ ਨੇ ਜੀ, ਅਤੇ ਪੁਰਾਣੀਆਂ ਬੁੱਕਾਂ ਨੇ ਇਹ ਵੈਦਾਂ ਦੀਆਂ, ਅਤੇ ਉਹਦੇ ਵਿੱਚੋਂ ਕੱਢਿਆ ਹੋਇਆ ਇਹ ਨੁਸਖਾ ਹੈ ਜੀ। ਅਤੇ ਕਈ ਵਾਰੀ ਕੋਈ ਹੁੰਦਾ ਹੈਗਾ ਵੀ ਆਪਣੀ ਦੁਸ਼ਮਣੀ ਕੱਢਣ ਲਈ ਤੁਹਾਨੂੰ ਧੋਖੇ ਨਾਲ ਕੱਚਾ ਪਾਰਾ ਖਿਲਾ ਦਿੰਦਾ ਕਿਸੇ ਤਰੀਕੇ ਨਾਲ, ਅਤੇ ਫਿਰ ਉਹਦੇ ਨਾਲ ਤੁਹਾਡੀ ਹੌਲੀ ਹੌਲੀ ਕਈ ਦਿਨਾਂ 'ਚ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ, ਕਈ ਦਿਨਾਂ ਬਾਅਦ, ਕਿਉਂਕਿ ਇੱਕਦਮ ਇਹਦੇ ਨਾਲ ਮੌਤ ਨਹੀਂ ਹੁੰਦੀ। ਇਸ ਲਈ ਅਗਲਾ ਵੀ ਇਹ ਨੁਸਖਾ ਜਿਹੜੇ ਬਹੁਤ ਲੋਕ ਵਰਤਦੇ ਨੇ ਅਤੇ ਆਪਾਂ ਉਹਨਾਂ ਲਈ ਇਹ ਨੁਸਖਾ ਤੁਹਾਡੇ ਲਈ ਲੈ ਕੇ ਆਏ ਹਾਂ, ਜਿਹਦੇ ਵਿੱਚ ਲੈਣਾ ਤੁਸੀਂ ਸਰਪੰਖ, ਜਿਹਨੂੰ ਮਹਾਂਬੂਟੀ ਕਹਿ ਦਿੰਦੇ, ਸਰਪੰਖ, ਹਲਦੀ, ਪੁੱਠਕੰਡਾ, ਹਰਮਲ, ਮੂਲੀ ਦੇ ਬੀਜ, ਮਕੋਆ, ਭੰਬੋਲਾ ਜਿਹੜਾ ਇਹ ਆਮ ਹੀ ਹੁੰਦੇ ਨੇ, ਛੋਟੇ ਛੋਟੇ ਫਲ ਹੁੰਦੇ ਨੇ ਇਹ, ਕਾਲੀ ਮਿਰਚ ਜੇ ਜਿੰਨੇ ਹੁੰਦੇ ਆ ਭੰਬੋਲੇ, ਅਤੇ ਇਹ ਪਰਪਲ ਜੇ ਜਾਮਣੀ ਜੇ ਕਲਰ ਦੇ ਫਲ ਹੁੰਦਾ, ਇਹ ਉਹਨਾਂ ਨੂੰ ਕਹਿੰਦੇ ਨੇ ਭੰਬੋਲਾ, ਅਤੇ ਉਹ ਲੈਣੇ ਆ। ਅਰ ਆਕਾਸ਼ ਬੇਲ, ਇਹ ਸਭ 5-5 ਮਾਸੇ ਲਵੇ। ਇਹ ਸਾਰੇ ਜਿਹੜੇ ਆ ਤੁਸੀਂ ਜੀ 5-5 ਮਾਸੇ ਲੈਣੇ ਆ। ਇਹ ਜਿਹੜੇ ਹੈਗੇ ਤੁਸੀਂ 5 ਮਾਸੇ ਜਾਣੀ 5-5 ਗ੍ਰਾਮ, ਇਹ ਸਾਰੀਆਂ ਚੀਜ਼ਾਂ ਤੁਸੀਂ 5-5 ਗ੍ਰਾਮ ਲੈਣੀਆਂ ਅਤੇ ਫਿਰ ਇਹ ਨੁਸਖਾ ਜਿਹੜਾ ਤੁਸੀਂ ਵਰਤਣਾ ਹੈ। ਤ੍ਰਿਫਲਾ 15 ਮਾਸੇ, ਇਹਨਾਂ ਦਾ ਚੂਰਨ ਕਰਕੇ, ਇਹ ਜਿਹੜਾ ਉੱਪਰ ਦਿੱਤਾ ਸਰਪੰਖ, ਹਲਦੀ, ਪੁੱਠਕੰਡਾ, ਹਰਮਲ, ਮੂਲੀ ਦੇ ਬੀਜ, ਮਕੋਆ, ਮਕੋਏ ਕਹਿੰਦੇ ਭੰਬੋਲਿਆਂ ਨੂੰ, ਅਰ ਆਕਾਸ਼ ਬੇਲ, ਇਹ ਸਭ 5-5 ਗ੍ਰਾਮ ਤੁਸੀਂ ਲੈਣੇ ਨੇ। ਅਤੇ ਤ੍ਰਿਫਲਾ ਜਿਹੜਾ ਹੈਗਾ ਉਹ 15 ਗ੍ਰਾਮ, 15 ਮਾਸੇ ਜਾਣੀ 15 ਗ੍ਰਾਮ ਤ੍ਰਿਫਲਾ, ਇਹਨਾਂ ਦਾ ਚੂਰਨ ਕਰਕੇ 8 ਮਾਸੇ ਬੇਹੇ ਪਾਣੀ ਨਾਲ, 8 ਗ੍ਰਾਮ ਤੁਸੀਂ ਜਿਹੜਾ ਬੇਹਾ ਪਾਣੀ ਹੈ ਉਹਦੇ ਨਾਲ ਦੋਨੋਂ ਵਕਤ ਖਾਣਾ ਹੈ। ਖਾਵੋਗੇ ਤਾਂ ਪਾਰਾ ਜਿਹੜਾ ਉਹ ਬਾਹਰ ਨਿਕਲ ਆਵੇ, ਪਾਰਾ ਜੋ ਅੰਦਰ ਨਹੀਂ ਰਹਿੰਦਾ ਫਿਰ ਸਰੀਰ ਦੇ। ਅਤੇ ਬਹੁਤ ਹੀ ਸੌਖਾ ਨੁਸਖਾ ਹੈ ਜੀ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੇਸੀ ਦਵਾਈਆਂ ਦੀ ਦੁਕਾਨ ਤੋਂ ਆਮ ਮਿਲ ਜਾਣਗੀਆਂ ਅਤੇ ਇਹਦਾ ਕੋਈ ਬਹੁਤੇ ਮਹਿੰਗੇ ਵੀ ਨਹੀਂ ਹੁੰਦੇ ਇਹ। ਜਿਹੜੇ ਇਹ ਆਪਾਂ ਚੀਜ਼ਾਂ ਖਰੀਦਣੀਆਂ, ਕੋਈ ਜ਼ਿਆਦਾ ਮਹਿੰਗੀਆਂ ਨਹੀਂ ਹੁੰਦੀਆਂ ਵੀ ਅਸੀਂ ਨਹੀਂ ਖਰੀਦ ਸਕਦੇ, ਬਹੁਤ ਹੀ ਸੌਖੀਆਂ ਹੁੰਦੀਆਂ ਨੇ। ਸੋ ਇਹ ਹੈ ਗੰਧਕ। ਇੱਕ ਅੱਗੇ ਹੋਰ ਨੁਸਖਾ ਹੈ ਜੀ, ਗੰਧਕ ਘਿਓ ਸਾਥ ਸੋਧੀ ਹੋਈ। ਸ਼ੁੱਧ ਗੰਧਕ ਲੈ ਕੇ ਤੁਸੀਂ, ਸ਼ੁੱਧ ਗੰਧਕ ਤੁਹਾਨੂੰ ਇਹ ਵੀ ਦੇਸੀ ਦਵਾਈਆਂ ਦੀ ਦੁਕਾਨ ਤੋਂ ਮਿਲ ਜਾਂਦੀ ਹੈ, ਵੈਦੇਨਾਥ ਦੀ ਹੈ, ਹੋਰ ਕਿਹੜੀ ਹੈ ਉਹ ਮੈਨੂੰ ਪਤਾ ਨਹੀਂ, ਮੇਰੇ ਕੋਲ ਵੀ ਹੈਗੀ ਹੈ, ਵੈਦੇਨਾਥ ਵਾਲਿਆਂ ਦੀ ਰੱਖੀ ਹੋਈ ਹੈ। ਸ਼ੁੱਧ ਗੰਧਕ ਘਿਓ ਸਾਥ ਸੋਧੀ ਹੋਈ, ਸਵੇਰ ਨੂੰ 4 ਮਾਸੇ ਜਾਣੀ 4 ਗ੍ਰਾਮ ਪ੍ਰਮਾਣ ਤ੍ਰਿਫਲੇ ਦੇ ਪਾਣੀ ਨਾਲ ਪੁਰਖ ਖਾਵੇ ਤਾਂ ਪਾਰਾ ਜਿਹੜਾ ਉਹ ਮੂਤਰ ਦੇ ਰਸਤੇ ਨਿਕਲ ਜਾਂਦਾ। ਅਤੇ ਗੰਧਕ ਘਿਓ, ਸ਼ੁੱਧ ਗੰਧਕ ਘਿਓ ਨਾਲ ਸਵੇਰ।